ਜੋਸਤੋ ਆਯੋ ਬੇਨੋ ਬਜ਼ੁਰਗੋ ਗੋਰ ਨੌਜਵਾਨੋ ਅੱਜ ਬਹੁਤ ਸਾਰੇ ਮੇਰੇ ਸਾਥੀ ਪੁੱਛਦੇ ਮਾਸਟਰ ਜੀ ਤੁਸੀਂ ਕਿਤੇ ਨਜ਼ਰ ਨਹੀਂ ਆਂਦੇ ਤੋ ਮੈਂ ਇਹ ਦੱਸਣਾ ਚਾਹੁੰਦਾ ਕਿ ਲਗਭਗ 2 ਸਾਲ ਮੈਂ ਆਪਣੀ ਬਿਮਾਰੀ ਨਾਲ ਜਦੋਜਤ ਕਰ ਰਿਹਾ ਇਸ ਬਿਮਾਰੀ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ ਖਾਸ ਕਰਕੇ ਇਸ ਬਿਮਾਰੀ ਚ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨੂਕ ਅੰਡਰਲਾਈਨ ਕਰਕੇ ਅਧਿਐਨ ਕੀਤਾ ਫਿਰ ਮੈਂ ਹਿੰਦੂਇਜ਼ਮ ਦਾ ਅੰਗਰੇਜ਼ੀ ਵਿੱਚ ਬਹੁਤ ਬੜੀਆਂ ਪੁਸਤਕਾਂ ਪੜ੍ਹ ਕੇ ਉਹਨਾਂ ਦਾ ਦਾਰਸ਼ਨਿਕ ਵਿਚਾਰ ਜਾਣਿਆ ਅੰਗਰੇਜ਼ੀ ਸੇ ਸਿੱਖ ਧਰਮ ਦੇ ਬਾਰੇ ਵਿੱਚ ਪੜ੍ਹ ਕਰਕੇ ਮੇਰੀ ਬੜੀ ਗਿਆਨ ਵਿਧੀ ਹੋਈ ਹੈ ਔਰ ਮੈਂ ਸਮਝਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦਾ ਇੱਕ ਅਥਾਹ ਸਮੁੰਦਰ ਹੈ ਜਿਸ ਨੂੰ ਤੁਸੀਂ ਹਰ ਪੰਕਤੀ ਦੇ ਉੱਤੇ ਸਮੁੰਦਰ ਚ ਇੱਕ ਟਿਪਕੀ ਲਗਾਉਂਦੇ ਹੋ ਔਰ ਹੌਲੀ ਹੌਲੀ ਪੜਦੇ-ਪੜਦੇ ਤੁਹਾਨੂੰ ਗੁਰਮੁਖ ਬਣਨ ਦੀ ਆਦਤ ਪੈ ਜਾਂਦੀ ਹੈ ਮਨਮੁਖ ਉਸ ਸਾਖ ਸਾਕਤ ਪੁਰਸ਼ਾਂ ਦਾ ਸਾਥ ਛੜਕੇ ਸੱਜਣ ਪੁਰਸ਼ਾਂ ਦਾ ਸ਼ਾਂਤ ਪੁਰਸ਼ਾਂ ਦਾ ਸਾਥ ਪਾਲਣ ਦੀ ਕੋਸ਼ਿਸ਼ ਕਰਦੇ ਹੋ ਔਰ ਜੋ ਗੁਰੂ ਦਾ ਮਹੱਤਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੱਸਿਆ ਗਿਆ ਹੈ ਨਾਮ ਦੇ ਦਾ ਨਾ ਪਗ ਕਵੀ ਦਾ ਗੁਰੂਆਂ ਦੀ ਬਾਣੀ ਚ ਜੋ ਕੁਝ ਦੱਸਿਆ ਗਿਆ ਹੈ ਇੱਕ ਅਲੌਕਿਕ ਆਨੰਦ ਦੀ ਸ਼ਬੀ ਨਜ਼ਰ ਆਈ ਹੈ ਮੈਨੂੰ ਉਸ ਗ੍ਰੰਥ ਮੈਂ ਦੋ ਪੋਥੀਆਂ ਪੜ੍ਹ ਲਈਆਂ ਔਰ ਤੀਜੀ ਪੋਥੀ ਪੜ੍ਹਨਾ ਸ਼ੁਰੂ ਕਰ ਰਿਹਾ ਇਸ ਅਥਾਸ ਮੁੱਦਰ ਤੇ ਜਿਨ੍ਹਾਂ ਨੇ ਡੁਬਕੀ ਲਗਾ ਲਈ ਹੈ ਉਹਨਾਂ ਦਾ ਜੀਵਨ ਸਫਲ ਹੋ ਗਿਆ ਔਰ ਇਹੀ ਮੇਰੀ ਪੜਨ ਦੀ ਬਰਵਿੱਤੀ ਬਿਮਾਰੀ ਜਿ ਮੈਨੂੰ ਜ਼ਿੰਦਾ ਰੱਖ ਰਹੀ ਹੈ ਇਸ ਦੇ ਇਲਾਵਾ ਰਾਮਾ ਡਰਾਮਾਟਿਕ ਕਲੱਬ ਦੇ ਚਿਹਰੇ ਆਦਮੀਆਂ ਨੇ ਬੇਹੱਦ ਬੜਾ ਉਪਕਾਰ ਕੀਤਾ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੇ ਕਰੋ ਫਿਰੇ ਕਰੋ ਸ਼ਮੀ ਚੌਧਰੀ ਹੈ ਸ਼ਕਤੀ ਚੌਧਰੀ ਹੈ ਪ੍ਰਦੀਪ ਮਹਿੰਦਲੂ ਹੈ ਇਹ ਸਾਰੇ ਬੜੇ ਦਾਨਿਸ਼ਵਰ ਮੁੰਡੇ ਹੈ ਔਰ ਇਹਨਾਂ ਨੇ ਮੈਨੂੰ ਇਕਾ ਦੁੱਕਾ ਬਾਹਰ ਨਿਕਲਦਾ ਬਹੁਤ ਪ੍ਰਯਾਸ ਕੀਤਾ ਹੈ ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਬਿਮਾਰੀ ਜੀ ਤੁਹਾਨੂੰ ਪਤਾ ਲੱਗੇਗਾ ਕਿ ਆਪਣਾ ਕੌਣ ਹੈ ਬੇਗਾਨਾ ਕੌਣ ਹੈ ਵਿਸ਼ੇਮਨ ਵਿਪਤਾ ਹੂੰ ਭਲੀ ਜੋ ਥੋੜੇ ਦਿਨ ਹੋਏ ਹਿਤ ਅਨਹਿਤ ਜਾ ਜਗਤ ਮੇ ਜਾਣੀ ਪੜਦੀ ਸਭ ਕੋ ਸਭ ਦਾ ਪਤਾ ਲੱਗ ਜਾਂਦਾ ਹੈ ਆਦਮੀ ਜਿਸੇ ਦੁੱਖ ਹੁੰਦਾ ਕਿ ਕੌਣ ਆਪਣਾ ਕੌਣ ਪਰਾਇ ਮੈਂ ਸਾਰੀ ਉਮਰ ਸ਼ੀਸ਼ਾ ਹੀ ਸਾਫ਼ ਕਰਦਾ ਰਿਹਾ ਔਰ ਕਦੇ ਆਪਣੇ ਮੂੰਹ ਦੇ ਉੱਤੇ ਲੱਗੀ ਦੀ ਮੈਲ ਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਬਿਮਾਰੀ ਦੇ ਦੌਰਾਨ ਸ਼ੀਸ਼ਾ ਦੇਖਣਾ ਬੰਦ ਕਰਤਾ ਔਰ ਆਪਣੇ ਆੰਤ੍ਰਿਕ ਮਨਚ ਸੋਚਨਾ ਮੇਰੀ ਯਾਤਰਾ ਆਤਮਿਕ ਯਾਤਰਾ ਸ਼ੁਰੂ ਹੋਈ ਹੈ ਮੈਂ ਪਹਿਨਾ ਹੋਰ ਪ੍ਰਾਵਨ ਵੀ ਰਵੇਦਨ ਕਰਨਾ ਚਾਹੁੰਦਾ ਇਹ ਦੁਨਿਆਵੀ ਟਕੋਸਨੇ ਇਹ ਪਦਬੀਆਂ ਇਹ ऐश्वर्य ਇਹ ਆ ਜਾ ਕੇ ਮਾਲੂਮ ਹੋਇਆ ਕਿ ਕੁਝ ਨਹੀਂ ਹੈ ਗੁਰੂ ਸਾਹਿਬ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਬਾਣੀਆਂ ਪੜ੍ਹ ਕੇ ਲੱਗਿਆ ਕਿ ਵੀ ਇਹ ਮੈਲ ਮਾੜੀਆਂ ਕੋ ਤਰਕ ਲਤਰ ਸਾਰਾ ਕੁਝ ਨਹੀਂ ਹੈ ਕੋਈ ਨਾਲ ਨਹੀਂ ਜਾਣਾ ਕੋਈ ਚੀਜ਼ ਨਾਲ ਚੱਲਣ ਲਈ ਨਹੀਂ ਇਕੱਲੇ ਆਏ ਸੀ ਤੇ ਕੱਲੇ ਹੀ ਉੱਠ ਕੇ ਚਲੇ ਜਾਣਾ ਤੁਸੀਂ ਨੰਗੇ ਆਏ ਸੀ ਨੰਗੇ ਚਲੇ ਜਾਣਾ ਇਤੋਂ ਵੀ ਡਰਦਾ ਜੀ ਜਨਤਾ ਨਾਲ ਸਡਾ ਮੋਹ ਹੋ ਜਾਂਦਾ ਹੈ ਔਰ ਆਖਿਰ ਵਿੱਚਲੇ ਇਨਸਾਨ ਨੂੰ ਹਮੇਸ਼ਾ ਹਮੇਸ਼ਾ ਉਸ ਪਰਮਪਿਤਾ ਪਰਮਾਤਮਾ ਵੱਲ ਤੇ ਆਣ ਕਰਨਾ ਚਾਹੀਦਾ ਹੈ ਔਰ ਇਹ ਸੋਚਣਾ ਚਾਹੀਦਾ ਹੈ ਪ੍ਰਭੂ ਚੰਗੀ ਸਮਤ ਦੇਵੀ ਚੰਗੀ ਸਮਤ ਦੇਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ